ਸਰ, ਅੱਜ ਇਕੱਠ ਕਰਨ ਦਾ ਕੀ ਕਾਰਨ ਹੈ ਜੇ ਟਰੈਕਟਰ ਕਿੰਨੇ ਇਕੱਠੇ ਕੀਤੇ, ਕੀ ਕਾਰਨ ਜੀ ਅੱਜ?
ਮੈਂ ਬਘੇਲ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਪ੍ਰੈਸ ਸਕੱਤਰ। ਅੱਜ ਅਸੀਂ ਜਿਹੜਾ ਪੂਰੇ ਪੰਜਾਬ ਦੇ ਅੰਦਰ, ਪੂਰੇ ਭਾਰਤ ਦੇ ਅੰਦਰ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਕਸਬਿਆਂ 'ਚ, ਪਿੰਡਾਂ 'ਚ, ਤਹਿਸੀਲ ਹੈੱਡਕੁਆਟਰਾਂ ਦੇ ਉੱਤੇ ਜਿਹੜਾ ਟਰੈਕਟਰਾਂ ਦਾ ਮਾਰਚ ਕਰਕੇ ਇਹ ਲੋਕਾਂ ਨੂੰ ਹੋਕਾ ਦੇ ਰਹੇ ਹਾਂ ਕਿ ਜਿਹੜਾ ਪਿਛਲੇ ਸਮੇਂ ਦੌਰਾਨ ਦੋ ਹਜ਼ਾਰ ਵੀਹ ਤੇ ਇੱਕੀ ਦੇ ਵਿੱਚ ਆਪਾਂ ਸੰਘਰਸ਼ ਕਰਕੇ ਤਿੰਨ ਕਾਲੇ ਕਾਨੂੰਨ ਰੱਦ ਕਰਾ ਕੇ ਆਏ ਸੀ। ਇੱਕ ਤਾਂ ਉਹ ਸਰਕਾਰ ਨੇ ਫਿਰ ਜਿਹੜੀ ਨਵੀਂ ਖੇਤੀ ਡਰਾਫਟ ਨੀਤੀ ਲੈ ਕੇ ਆਏ ਆ, ਜਿਸ ਨੀਤੀ ਤਹਿਤ ਸਾਡੀਆਂ ਸਮੁੱਚੀਆਂ ਪੰਜਾਬ ਦੀਆਂ, ਭਾਰਤ ਦੀਆਂ ਮੰਡੀਆਂ ਜਿਹੜੀਆਂ ਨੇ, ਉਹ ਸਾਰੀਆਂ ਖਤਮ ਕਰਕੇ ਪ੍ਰਾਈਵੇਟ ਪਲੇਅਰਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਤੇ ਨਾਲ ਜਿਹੜਾ ਛੱਬੀ ਜਨਵਰੀ ਜਿਹੜਾ ਪਿੱਛੇ ਉਸ ਸਮੇਂ ਦੌਰਾਨ ਘੋਲ ਦੇ ਵਿੱਚ ਜਿਹੜਾ ਲਾਲ ਕਿਲੇ ਦੇ ਉੱਤੇ ਕਾਂਡ ਵਾਪਰਿਆ ਸੀ, ਜਿਹੜਾ ਸਰਕਾਰ ਦੀ ਤੈਅਸ਼ੁਦਾ ਨੀਤੀ ਸੀ, ਉਹਦੇ ਵਿਰੋਧ ਦੇ ਵਿੱਚ ਆਪਾਂ ਹਰ ਸਾਲ ਜਿਸ ਤਰ੍ਹਾਂ ਜਿਹੜਾ ਪਿੰਡਾਂ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਕਰਕੇ ਲੋਕਾਂ ਨੂੰ ਹੋਕਾ ਦੇਣ ਵਾਸਤੇ, ਆਪਾਂ ਆਪਣੀ ਖੇਤੀ ਕਿੱਤੇ ਦੀ ਰਾਖੀ ਕਰਨ ਵਾਸਤੇ, ਹੋਰ ਆਪਣੇ ਪਰਿਵਾਰਾਂ ਦਾ ਨਿਰਵਾਹ ਕਰਨ ਵਾਸਤੇ ਅਸੀਂ ਲਗਾਤਾਰ ਸੰਘਰਸ਼ ਦੇ ਮੈਦਾਨ 'ਚ ਆ। ਉਹਦੀ ਕੜੀ ਵਜੋਂ ਅੱਜ ਅਸੀਂ ਬਲਾਕ ਅਜਨਾਲਾ ਵੱਲੋਂ ਸੈਂਕੜੇ ਟਰੈਕਟਰਾਂ ਨੌਜਵਾਨ ਕਿਸਾਨਾਂ ਨੂੰ ਨਾਲ ਲੈ ਕੇ ਤੇ ਪਿੰਡਾਂ ਦੇ ਵਿੱਚ ਹੋਕਾ ਦੇਣ ਜਾ ਰਹੇ ਹਾਂ ਵੀ ਭਰਾਓ, ਜਿਹੜੀ ਲੜਾਈ ਇਸ ਵੇਲੇ ਆ ਰਹੀ ਆ, ਉਹ ਲੜਾਈ ਇਕੱਲੀ ਮੰਡੀਆਂ ਤੱਕ ਖਤਮ ਤਾਂ ਨਹੀਂ ਰਹੀ ਰਹੂਗੀ। ਉਹ ਸਮੁੱਚੇ ਜਿਹੜੇ ਦੁਕਾਨਦਾਰ ਨੇ, ਕਿਰਤੀ ਕਾਮੇ ਆ, ਮਜ਼ਦੂਰ ਆ, ਵਿਦਿਆਰਥੀ ਆ, ਨੌਜਵਾਨ ਆ ਜਾਂ ਛੋਟਾ ਇੰਡਸਟਰੀਲਿਸਟ ਆ, ਉਹ ਸਾਰਾ ਸਰਕਾਰ ਜਿਹੜਾ ਉਹ ਖੋਹ ਕੇ ਕਾਰੋਬਾਰ ਜ਼ਮੀਨਾਂ ਦਾ ਉਹ ਵੱਡੇ ਅੰਬਾਨੀਆਂ ਨੂੰ, ਅਡਾਨੀਆਂ ਨੂੰ, ਫੋਰਡ ਨੂੰ, ਫੀਕੋ ਨੂੰ, ਮਨਸੈਂਟੋ ਨੂੰ ਦੇਣ ਵਾਸਤੇ ਰਾਹ ਪੱਧਰਾ ਕਰ ਰਿਹਾ। ਇਸ ਕਰਕੇ ਅਸੀਂ ਅੱਜ ਲੋਕਾਂ ਨੂੰ ਹੋਕਾ ਦੇਣ ਜਾ ਰਹੇ ਹਾਂ ਕਿ ਆਪਾਂ ਤੇ ਇਕੱਠੇ ਹੋ ਕੇ ਤੇ ਆਪਾਂ ਵੱਡੇ ਪੱਧਰ ਦਾ ਜਿਹੜਾ ਸੰਘਰਸ਼ ਉਹ ਕਰਕੇ ਤੇ ਸਰਕਾਰ ਨੂੰ ਜਿਹੜਾ ਅਸੀਂ ਹਰਾਵਾਂਗੇ। ਨਾਲ ਜਿਹੜਾ ਪਿੰਡ ਜਿਉਂਦ, ਜਿਹੜਾ ਉੱਥੇ ਛੇ ਸੱਤ ਸੌ ਕਿੱਲੇ ਦੇ ਕਰੀਬ ਪੈਲੀ ਦਾ ਜਿਹੜਾ ਉੱਥੇ ਚੱਲ ਰਿਹਾ ਡਿਸਪਿਊਟ ਕਿ ਜਿਹੜੇ ਲੋਕ ਇੱਕ ਸੌ ਸਤਾਰਾਂ ਅਠਾਰਾਂ ਸਾਲ ਤੋਂ ਪੈਲੀ ਦੇ ਉੱਤੇ ਕਾਸ਼ਤਕਾਰ ਕਾਬਜ਼ ਨੇ, ਅੱਜ ਸਰਕਾਰ ਵੱਲੋਂ ਉਹਨਾਂ ਲੋਕਾਂ ਨੂੰ ਉੱਥੋਂ ਬਾਹੋਂ ਫੜ ਕੇ ਜਬਰੀ ਪੁਲਿਸ ਦੇ ਡੰਡੇ ਦੇ ਜ਼ੋਰ ਨਾਲ ਉੱਥੋਂ ਬਾਹਰ ਕੱਢਿਆ ਜਾ ਰਿਹਾ ਤੇ ਜਥੇਬੰਦੀ ਦੇ ਕਿਸਾਨਾਂ ਦੀ ਸਮੁੱਚੀ ਲੀਡਰਸ਼ਿਪ ਦੇ ਉੱਤੇ ਪਰਚੇ ਦਰਜ ਕੀਤੇ ਜਾ ਰਹੇ ਆ। ਅਸੀਂ ਸਰਕਾਰ ਦੇ ਪਰਚੇ ਦਰਜ ਕਰਨ ਦੀ ਵੀ ਨਿਖੇਧੀ ਕਰਦੇ ਤੇ ਮੰਗ ਕਰਦੇ ਕਿ ਪਰਚੇ ਤੁਰੰਤ ਰੱਦ ਕੀਤੇ ਜਾਣ ਤੇ ਜਿਹੜੇ ਕਿਸਾਨਾਂ ਦੇ ਕੋਲ ਸੌ ਸਾਲ ਤੋਂ ਵੱਧ ਪੈਲੀ ਜਿਨ੍ਹਾਂ ਦੀ ਮਾਲਕੀ ਹੈ, ਜਿਨ੍ਹਾਂ ਨੇ ਮਾਮਲਾ ਤਾਰਿਆ ਹੋਇਆ, ਉਹਨਾਂ ਨੂੰ ਕਾਨੂੰਨੀ ਤੌਰ ਦੇ ਉੱਤੇ ਜਿਹੜੇ ਜਿਹੜੇ ਹੱਕ ਜਿਹੜੇ ਆ ਮਾਲਕੀ ਦੇ ਦਿੱਤੇ ਜਾਣ। ਨਾਲ ਲਗਭਗ ਪੰਜਾਬ ਦੇ ਅੰਦਰ ਇੱਕ ਲੱਖ ਏਕੜ ਜਿਹੜੀ ਪੈਲੀ ਆ, ਉਹ ਕੋਈ ਸ਼ਾਮਲਾਟ ਆ ਜਾਂ ਕੋਈ ਹੋਰ ਜੰਗਲਾਤ ਦੀ ਆ ਜਾਂ ਕੋਈ ਮੁਸ਼ਤਰਕਾ ਖਾਤਾ ਵਾ ਜਾਂ ਕੋਈ ਹੋਰ ਵੱਖਰੇ ਵੱਖਰੇ ਜਿਨ੍ਹਾਂ ਦੇ ਲੋਕਾਂ ਨੇ ਆਬਾਦ ਕਰਕੇ ਟਿੱਬੇ ਉੱਚੇ ਨੀਵੇਂ ਕਰਕੇ ਸਾਰੇ ਆਪਣੀਆਂ ਕੁਰਬਾਨੀਆਂ ਕੀਤੀਆਂ ਤੇ ਉਹਨਾਂ ਲੋਕਾਂ ਦੇ ਨਾਮ ਮਾਲਕੀ ਹੱਕ ਜਿਹੜੇ ਕੀਤੇ ਜਾਣ। ਜੇ ਸਰਕਾਰ ਆਉਣ ਵਾਲੇ ਸਮੇਂ ਦੇ ਅੰਦਰ ਇਸ ਮਸਲੇ ਨੂੰ ਠੀਕ ਦਿਸ਼ਾ 'ਚ ਅੱਗੇ ਨਹੀਂ ਹੱਲ ਕਰਦੀ ਤੇ ਪੂਰੇ ਪੰਜਾਬ ਦੇ ਅੰਦਰ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ ਜਥੇਬੰਦੀ ਵੱਲੋਂ ਉਗਰਾਹਾਂ ਵੱਲੋਂ ਫੈਸਲਾ ਨਾਲ ਆਊਗਾ, ਉਸ ਫੈਸਲੇ ਨੂੰ ਇਨ ਬਿਨ ਲਾਗੂ ਕਰਕੇ ਤੇ ਅਸੀਂ ਵੱਡੇ ਪੱਧਰ ਦਾ ਜਿਹੜਾ ਸੰਘਰਸ਼ ਕਰਾਂਗੇ। ਤੇ ਨਾਲ ਅਸੀਂ ਆਉਣ ਵਾਲੇ ਸਮੇਂ ਦੇ ਅੰਦਰ ਜਿਹੜੀ ਤੇਰਾਂ ਤਰੀਕ ਨੂੰ ਜਿਉਂਦ ਪਿੰਡ ਦੇ ਵਿੱਚ ਕਿ ਜਿਹੜੀ ਸ- ਜ਼ਮੀਨ ਸੰਗਰਾਮ ਰੈਲੀ ਰੱਖੀ ਗਈ ਹੈ, ਕਿ ਉਸ ਰੈਲੀ ਦੇ ਵਿੱਚ ਅਸੀਂ ਵੱਡੇ ਪੱਧਰ ਦੇ ਉੱਤੇ ਕਾਫਲੇ ਲੈ ਕੇ ਉਸ ਸੰਗਰਾਮ ਰੈਲੀ ਦੇ ਵਿੱਚ ਆਪਾਂ ਸ਼ਾਮਲ ਹੋਵਾਂਗੇ, ਤਾਂ ਕਿ ਸਾਡਾ ਜਿਹੜਾ ਭਵਿੱਖ ਆ ਉਹ ਬਚ ਸਕੇ ਤੇ ਘੱਟੋ ਘੱਟ ਅਸੀਂ ਆਪਣੇ ਬੱਚਿਆਂ ਨੂੰ ਜਵਾਬਦੇਹ ਹੋਈਏ ਕਿ ਜਦੋਂ ਕਾਰਪੋਰੇਟ ਨੇ ਜ਼ਮੀਨਾਂ ਤੇ ਹੱਲਾ ਕੀਤਾ ਸੀ, ਅਸੀਂ ਉਹਨਾਂ ਨੂੰ ਰੋਕਣ ਵਾਸਤੇ ਕਿੰਨਾ ਉਪਰਾਲਾ ਕੀਤਾ ਸੀ। ਨਹੀਂ ਤੇ ਸਾਨੂੰ ਜ- ਮੜ੍ਹੀ ਤੋਂ ਬਾਅਦ ਵੀ ਸਾਨੂੰ ਇਹ ਲਾਮਾ ਸਾਡੇ ਸਿਰ ਮੱਥੇ ਰਹੂਗਾ ਕਿ ਅਸੀਂ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਕੋਈ ਉਦਮ ਕਰਕੇ ਸੰਘਰਸ਼ ਦੇ ਮੈਦਾਨ 'ਚ ਨਹੀਂ ਆਏ। ਇਸ ਕਰਕੇ ਸਾਰੇ ਲੋਕਾਂ ਨੂੰ ਸੱਦਾ ਦਿੱਤਾ ਹੈ ਵੀ ਆਓ ਇਕੱਠੇ ਹੋਈਏ, ਨਿਰਸਵਾਰਥ ਇਕੱਠੇ ਹੋਈਏ। ਕੋਈ ਵੀ ਜਿਹੜੀ ਜਥੇਬੰਦੀ ਘੋਲ ਲੜਦੀ ਆ, ਅਸੀਂ ਉਹਦਾ ਸਮਰਥਨ ਕਰਦੇ ਹਾਂ ਤੇ ਨਾਲ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਵੱਡੇ ਪੱਧਰ ਤੇ ਸਾਨੂੰ ਜੰਗ ਦੇ ਮੈਦਾਨ ਦੇ ਵਿੱਚ ਮਾਵਾਂ ਨੂੰ, ਭੈਣਾਂ ਨੂੰ, ਨੌਜਵਾਨਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਇੰਡਸਟਰੀਲਿਸਟ ਨੂੰ, ਹੋਰ ਵੱਖਰੇ ਵੱਖਰੇ ਤਬਕਿਆਂ ਨੂੰ ਵੱਡਾ ਹੱਲਾ ਮਾਰਨ ਦੀ ਜਿਹੜੀ ਇਸ ਵੇਲੇ ਲੋੜ ਆ। ਇਸ ਕਰਕੇ ਅਸੀਂ ਪਿੰਡਾਂ ਦੇ ਵਿੱਚ ਮਾਰਚ ਕਰ ਰਹੇ ਹਾਂ ਤੇ ਉਸ ਮਾਰਚ ਦੇ ਵਿੱਚ ਨਾਲ ਸਾਡੇ ਸਾ- ਜ਼ਿਲ੍ਹਾ ਪ੍ਰਧਾਨ ਸਾਥੀ ਕਸ਼ਮੀਰ ਸਿੰਘ ਜੀ, ਉਹ ਕੋਈ ਜਿਹੜੇ ਲਫ਼ਜ਼ ਆ ਜਿਹੜੇ ਇਸ ਮਾਮਲੇ 'ਚ ਉਹਨਾਂ ਦੇ ਨਾਲ ਸਾਂਝੇ ਕਰਨ।
ਤੇ ਕੀ ਕਾਰਨ ਹੈ ਜੀ ਅੱਜ ਦਾ ਟ- ਇਕੱਠ ਕਰਨ ਦਾ, ਟਰੈਕਟਰ ਮਾਰਚ ਕਰਨ ਦਾ ਜੀ?
ਮੈਂ ਕਸ਼ਮੀਰ ਸਿੰਘ ਧਗਾਈ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ ਅੰਮ੍ਰਿਤਸਰ ਤੋਂ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੂਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਕਰਕੇ ਕੇਂਦਰ ਦੀ ਸਰਕਾਰ ਵੱਲੋਂ ਜਾਰੀ ਕੀਤੇ ਜਿਹੜੇ ਖੇਤੀ ਮੰਡੀਕਰਨ ਸੰਬੰਧੀ ਡਰਾਫਟ ਨੇ, ਜਿਹੜੇ ਰਾਜਾਂ ਰਾਹੀਂ ਸਰਕਾਰ ਲਾਗੂ ਕਰਨਾ ਚਾਹੁੰਦੀ, ਜਿਹੜੇ ਤਿੰਨ ਕਾਲੇ ਅ, ਖੇਤੀ ਕਾਨੂੰਨ ਰੱਦ ਕਰਾਏ ਸੀ, ਉਹਨਾਂ ਨੂੰ ਚੋਰ ਮੋਰੀ ਰਾਹੀਂ ਰਾ- ਲਾਗੂ ਕਰਨ ਦੀ ਨੀਤੀ ਸਰਕਾਰ ਦੀ, ਉਹਦੇ ਵਿਰੋਧ ਦੇ ਵਿੱਚ ਵੀ ਉਹ ਖਰੜਾ ਜਿਹੜਾ ਸਰਕਾਰ ਨੇ ਘੱਲਿਆ ਉਹ ਰੱਦ ਕੀਤਾ ਜਾਵੇ। ਨਾਲ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਜਿਹੜੀਆਂ ਮੰਗਾਂ, ਕੇਂਦਰ ਦੀ ਸਰਕਾਰ ਨੇ ਉਸ ਵੇਲੇ ਲਿਖਤੀ ਸਮਝੌਤਾ ਕੀਤਾ ਸੀ ਕਿ ਕਿਸਾਨਾਂ ਦੇ ਜਿਹੜਾ ਮ, ਖਰੀਦ ਗਰੰਟੀ ਕਾਨੂੰਨ ਬਣਾਇਆ ਜਾਊਗਾ, ਨਾਲ ਕਿਸਾਨਾਂ ਮਜ਼ਦੂਰਾਂ ਸਿਰ ਚੜਿਆ ਕਰਜ਼ਾ ਖਤਮ ਕੀਤਾ ਜਾਊਗਾ, ਕ- ਅੰਦੋਲਨ ਦੌਰਾਨ ਪਾਏ ਕੇਸ ਵਾਪਸ ਲਏ ਜਾਣਗੇ, ਨਾਲ ਜਿਹੜਾ ਹੈਗਾ ਪ- ਪ੍ਰਦੂਸ਼ਣ ਦੇ ਵਿੱਚੋਂ ਕਿਸਾਨਾਂ ਨੂੰ ਬਾਹਰ ਕੱਢਣਾ, ਨਾਲ ਹੋਰ ਮੰਗਾਂ ਤੇ ਲਿਖਤੀ ਸਮਝੌਤਾ ਕੀਤਾ ਸੀ। ਉਹ ਸਮਝੌਤੇ ਨੂੰ ਲਾਗੂ ਕਰਾਉਣ ਲਈ ਤੇ ਡਰਾਫਟ ਨੂੰ ਰੱਦ ਕਰਾਉਣ ਲਈ ਅੱਜ ਦੀ ਸਾਡੀ ਇਹ ਜਿਹੜੇ ਟਰੈਕਟਰ ਮਾਰਚ ਆ, ਇਹ ਜ਼ੋਰਦਾਰ ਮੰਗ ਕਰਦਾ ਵੀ ਇਹਨਾਂ ਨੂੰ ਜਿਹੜਾ ਉਹ ਸਮਝੌਤਾ ਨੂੰ ਲਾਗੂ ਕੀਤਾ ਜਾਏ, ਖਰੜੇ ਨੂੰ ਰੱਦ ਕੀਤਾ ਜਾਏ। ਇਹ ਕਰਕੇ ਇਹ ਫੈਸਲੇ ਨੂੰ ਲਾਗੂ ਕਰਦੇ ਆ। ਅੱਜ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪੰਜ ਥਾਵਾਂ ਤੇ ਜਿਹੜਾ ਸਾਡੇ ਵੱਲੋਂ ਇਹ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਵੱਡਾ ਮਾਰਚ ਜਿਹੜਾ ਉਹ ਕੀਤਾ ਜਾ ਰਿਹਾ ਤੇ ਮੰਗ ਕੀਤੀ ਜਾ ਰਹੀ।
ਸਰ, ਅਜਨਾਲੇ ਕਿ ਇਕੱਲੇ ਇਸ ਸੁਧਾਰ ਦੇ ਵਿੱਚ ਹੀ ਹੈ?
ਨਹੀਂ, ਸਾਡਾ ਇੱਧਰ ਅਜਨਾਲੇ ਦਾ ਜਿਹੜਾ ਇਹ ਕਾਫਲਾ ਇੱਥੇ ਸੁਧਾਰ ਦੇ ਵਿੱਚ ਜੁੜਿਆ, ਇੱਧਰ ਪਿੰਡਾਂ 'ਚ ਮਾਰਚ ਕਰੂਗਾ, ਇੱਧਰ ਮਜੀਠੇ 'ਚ ਆ, ਅਟਾਰੀ 'ਚ ਆ, ਅ, ਸ਼ਹਿਰ ਦੇ ਵਿੱਚ ਆ ਤੇ ਇੱਧਰ ਲੋਪੋਕੇ ਸਾਈਡ ਤੇ ਆ। ਪੰਜ ਥਾਵਾਂ ਤੇ ਸਾਡਾ ਜਿਹੜਾ ਮਾਰਚ ਅੱਜ ਹੋਊਗਾ।